ਵਾਹ ਮੇਰਾ ਬਲੀਕੇ ਵਾਲਾ ਹੈ ਹਟੋ ਹਟਾ ਕੇ ਦਿਖਾਦਾ ਨਹੀਂ ਜਾਂ ਵੀ ਦਿਖਾ ਦੇ ਨਮਕਾ ਨਾ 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 ਬਈ ਯਾਰ ਬੋਲ ਜੀ ਹੁਣ ਤੱਕ ਤੁਸੀਂ ਭਗਵੰਤ ਮਾਨ ਦੀ ਬਾਦਲਾਂ ਬਾਰੇ ਕਿਕਲੀ ਸੁਣੀ ਹੋਵੇਗੀ ਪਰ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਟਿਕਲੀ ਪਾਉਂਦੇ ਹੋਏ ਵੇਖੋਗੇ ਵੀ ਬੀਬੀ ਹਰਸਿਮਰਤ ਕੌਰ ਬਾਦਲ ਦਿੱਲੀ ਚੂ ਸਥਿਤ ਆਪਣੀ ਰਿਹائش ਚ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਅਤੇ ਪਾਜਪਾਦੀ ਸੰਸਦ ਮੈਂਬਰ ਕਿਰਨ ਖੇਰਨਾਲ ਕਿਕਲੀ ਆ ਰਹੇ ਨੇ ਵੀਡੀਓ ਵਿੱਚ ਇਨ੍ਹਾਂ ਸਿਆਸੀ ਮਹਿਲਾਵਾਂ ਦੇ ਚਿਹਰੇ ਉੱਤੇ ਖੁਸ਼ੀ ਸਾਫ ਚਲਕ ਰਹੀ ਹੈ ਉਸ 9 ਮਾਸ ਦੇ ਮਜ਼ਬੂਤ ਰਿਸ਼ਤੇ ਦੀ ਵੀ ਚਲਕ ਮਿਲ ਰਹੀ ਹੈ ਜਿਸ ਬਾਰੇ ਪ੍ਰਕਾਸ਼ ਸਿੰਘ ਬਾਦਲ ਅਕਸਰ ਮਸਾਲਾ ਦੰਦੇ ਨੇ ਇਹ ਵੀਡੀਓ ਵੇਖਣ ਸ਼ੱਕ ਐਸਐਲਆਵੀ ਪੈਦਾ ਕਰ ਰਹੀ ਹੈ ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵਿਚਾਰੇ ਇਸ ਗੱਲ ਨੂੰ ਲੈ ਕੇ ਰੇੜਕਾ ਪਿਆ ਹੋਇਆ ਹੈ ਕਿ ਆਰਐਸਐਸ ਭਾਜਪਾ ਰਾਹੀਂ ਗੁਰਦ ਆਮਾ ਚ ਦਖਲ ਦੇ ਰਹੀ ਹੈ ਮਨਜਿੰਦਰ ਸਿਰਸਾ ਵੱਨੋ ਬਦੌਰ ਅਕਾਲੀ ਦਲ ਅਤੇ ਸਿੱਖ ਆਗੂ ਵਜੋ ਭਾਜਪਾ ਨੂੰ ਇਸ ਹਰਕਤ ਤੋਂ ਬਾਸ ਆਉਣ ਦੀ ਚੇਤਾਵਨੀ ਵੀ ਦਿੱਤੀ ਗਈ ਸੀ ਆਹ ਖੁਨੇਰੀ ਇਸ ਲਈ ਇਹ ਮਜਬੂਰੀ ਹੋਗੀ ਬੋਲਣਾ ਕਿਉਂਕਿ ਤਖਤ ਚਰੀ ਹਜੂਰ ਸਾਹਿਬ ਨੰਦੇੜ ਕੇ ਅੰਦਰ ਜਿਸ ਤਰ੍ਹਾਂ ਸੇ ਸਰਕਾਰ ਨੇ ਹੱਥਛੇਪ ਕਰਨਾ ਸ਼ੁਰੂ ਕੀਤਾ पहले पटना साहब में अपने तीन मेंबर उन्होंने डीएम के माध्यम से बनाकर वहां पे कब्जा करने की कोशिश की तब भी सरदार सुखीर सिंह बालसा ने अमित शाह जी से बोलकर और उनको रुकवाया और अब हजूर साहब के अंदर जो अमेंडमेंट करके सरकार अपना प्रेसिडेंट लाना चाहती है और ये बताना चाहते हैं कि अब सरकार प्रधान तक का बनाया करेगी ये किसी भी सूरत में सिखों को बर्दाश्त नहीं है दुनिया भर के सिखों के अंदर इसको लेके रिवोल्ट और जेंटमेंट है इसलिए आज मेनॉरिटीज फील कर रही हैं क्यों सरकार हमारे पे कब्जा करना, करना चाहती है क्यों हमारे धार्मिक स्थानों पे इंटरवीन करना चाहती है इंटरफेयर करना चाहती है जबकि मास्टर तारा सिंह जी का और जवाहरलाल नेहरू जी का नाइनटीन का क्लियर पैक्ट है कि, कि किसी भी सूरत के अंदर हमारे गुरुद्वारों के अंदर सरकार दखलदाजी नहीं दे सकती आज हम इसलिए मजबूर हैं ये बोलने के लिए हमें अलायंस चाहिए नहीं है हमें कुर्सियां नहीं चाहिए हम एमपी का एमएलए का सबका त्याग दे सकते हैं अगर सरकार ने ये अपनी दखलदाजी बंद नहीं की हमारे लिए गुरुद्वारों के अंदर दखलदाजी बंद कराना जरूरी है श्रोमणी अकाली दल हो चाहे दुनिया भर के सिख हो आज इस बात को लेकर खफा है जिस तरह से बीजेपी की इंटरफेरेंस गुरुद्वारों में हो रही है हम इसलिए बड़ा स्पष्ट कहना चाहते हैं हमारे लिए अलायंस से ऊपर उठकर कुर्सियों से ऊपर उठकर एमएलए एमपी से ऊपर उठकर हमारे धार्मिक स्थान है और इनके लिए हम किसी भी हद तक जा सकते हैं हमारे लिए अलायंस की कोई अहमियत नहीं जहां गुरुद्वारे की सेवा की बात आ जाए और सरकार की पसंद की बात ਇੰਨਾ ਹੀ ਨਹੀਂ सिरसा ਦੇ ਨਾਲ ਨਾਲ ਕਈ ਉੱਗੇ ਅਕਾਲੀ ਆਗੂਆਂ ਚ ਵੀ ਇਸ ਗੱਲ ਦਾ ਰੋਸ ਵੇਖਣ ਨੂੰ ਮਿਲ ਰਿਹਾ ਹੈ ਸੰਸਦ ਪ੍ਰੇਮ ਸਿੰਘ ਚੰਦੂ ਮਾਜਰਾ ਦਿੱਲੀ ਚ ਐਨਡੀਏ ਦੀ ਮੀਟਿੰਗ ਚ ਨਹੀਂ ਪੁੱਜੇ ਸਨ ਜਿਨ੍ਹਾਂ ਦੀ ਗੈਰ ਹਾਜ਼ਰੀ ਦਾ ਕਾਰਨ ਵੀ ਉਹਨਾਂ ਦੇ ਰੋਸ ਨੂੰ ਸਮਝਿਆ ਜਾ ਰਿਹਾ ਸੀ ਜੋ ਕਿ ਪਾਜਪਾ ਦੇ ਗੁਰਤਾਮਾਚ ਦਖਲ ਤੋਂ ਬਾਅਦ ਪੈਦਾ ਹੋਇਆ ਅਜੇ ਹੇਚ ਬਾਦਲ ਪਰਵਾਰ ਦੀ ਇਸ ਗੰਭੀਰ ਮਸਲੇ ਉੱਤੇ ਚੁੱਪੀ ਅਤੇ ਬੀਬੀ ਹਰਸਿਮਰਤ ਕੋਰ ਬਾਦਲ ਦੀ ਕੇਂਦਰੀ ਕੈਬਨਿਟ ਮੰਤਰੀਆਂ ਨਾਲ ਕਿਕਲੀ ਕਈ ਤਰ੍ਹਾਂ ਦੇ ਸਵਾਲ ਅਤੇ ਸ਼ੱਕ ਪੈਦਾ ਕਰ ਰਹੀ ਹੈ ਕਿ ਪੰਥਕ ਮਸਲਿਆਂ ਬਾਰੇ ਸ਼੍ਰੋਮਣੀ ਅਕਾਲੀ ਦਲ ਰੱਤੀ ਪਰ ਵੀ ਗੰਭੀਰ ਨਹੀਂ ਉਹ ਸ਼੍ਰੋਮਣੀ ਅਕਾਲੀ ਦਲ ਜੋ ਖੁਦ ਨੂੰ ਪੰਥਕ ਪਾਰਟੀ ਵਜੋਂ ਪ੍ਰਚਾਰਦਾ ਹੈ ਕੀ ਵਿਰੋਧੀ ਤਰ੍ਹਾਂ ਦੇ ਦੋਸ਼ ਸਹੀ ਨੇ ਕਿ ਬਾਦਲ ਪਰਵਾਰ ਅਹੁਦਿਆਂ ਦੇ ਲਾਲਚ ਖੇਠ ਹਰ ਮੁੱਦੇ ਉੱਤੇ ਮਿੱਟੀ ਪਾ ਸਕਦਾ ਹੈ ਖੇਰ ਹਰਸਿਮਰਤ ਕੋਰ ਬਦਲ ਦੀ ਸਟਿਕਲੀ ਨੇ ਕਈ ਸਵਾਲ ਖੜੇ ਕੀਤੇ ਨੇ ਜਿਨ੍ਹਾਂ ਦੇ ਜਵਾਬ ਆਉਂਦੇ ਸਮੇਂ ਚ ਮਿਲਣ ਦੀ ਉਮੀਦ ਕੀਤੀ ਜਾ ਸਕਦੀ ਹੈ ਬਿਊਰੋ ਰਿਪੋਰਟ ਟੀਵੀ ਪੰਜਾਬ